ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਹਿੰਮਤਪੁਰਾ। ਇੱਥੇ ਸ਼ਹੀਦਾਂ ਦੇ ਦੋ ਗੁਰੂ ਘਰ ਬਣਾਏ ਗਏ ਹਨ। ਕਹਿੰਦੇ ਆ ਇਹ ਸ਼ਹੀਦ ਜਦੋਂ ਵੱਡਾ ਘੱਲੂਘਾਰਾ ਹੋਇਆ ਵਾ ਪਿੰਡ ਰੋਹੀੜੇ, ਉੱਥੋਂ ਸਿੰਘ ਟਾਈਮ ਨੂੰ ਵਿਚਾਰਦੇ ਹੋਏ ਜਦੋਂ ਆਪਣੇ ਸੰਗੀ ਸਾਥੀਆਂ ਨੂੰ ਬਚਾਉਂਦੇ ਹੋਏ, ਬੱਚਿਆਂ ਨੂੰ ਬਚਾਉਂਦੇ ਹੋਏ ਉੱਥੋਂ ਲੰਘ ਰਹੇ ਸਨ, ਤਾਂ ਮੁਗਲ ਫੌਜਾਂ ਪਿੱਛੇ ਲੱਗੀਆਂ ਹੋਈਆਂ ਸਨ ਤੇ ਥਾਂ ਥਾਂ ਤੇ ਝੜਪਾਂ ਹੋ ਰਹੀਆਂ ਸਨ। ਉੱਥੇ ਇੱਕ ਝੜਪ ਪਿੰਡ ਠੂਰ ਹੁੰਦੀ ਹੈ। ਉੱਥੇ ਯੁੱਧ ਹੁੰਦਾ, ਝੜਪ ਹੁੰਦੀ ਹੈ। ਉੱਥੇ ਬਾਬਾ ਬਖਸ਼ੀਸ਼ ਸਿੰਘ ਜੀ ਦਾ ਸਾਂਝੇ ਵਾਰਨੇ ਦੇ ਨਾਲ ਸਿਰ ਲਹਿ ਜਾਂਦਾ ਹੈ। ਜਦੋਂ ਸਿਰ ਧੜ ਨਾਲੋਂ ਅਲੱਗ ਹੋ ਜਾਂਦਾ ਹੈ ਤਾਂ ਕਹਿੰਦੇ 8 ਕਿਲੋਮੀਟਰ ਤੱਕ ਉਹ ਲੜਦੇ ਜਾ ਰਹੇ ਸਨ ਤੇ ਹਿੰਮਤਪੁਰਾ ਆ ਕੇ ਉਹਨਾਂ ਦਾ ਸਰੀਰ ਠੰਡਾ ਪੈਣ ਹੋ ਜਾਂਦਾ ਹੈ ਤੇ ਇੱਥੇ ਉਹ ਵੀ ਪ੍ਰਾਣ ਤਿਆਗ ਦਿੰਦਾ ਹੈ। ਤੇ ਇੱਥੇ ਗੁਰਦੁਆਰਾ ਸ਼ਹੀਦਾਂ ਦਾ ਬਣਿਆ ਹੋਇਆ, ਇੱਥੇ ਉਹਨਾਂ ਦਾ ਅੰਗੀਠਾ ਸਾਹਿਬ ਆ, ਉਹਨਾਂ ਦਾ ਇਹ ਸੰਸਕਾਰ ਕੀਤਾ ਗਿਆ। ਤੇ ਉੱਥੇ ਬਾਬਾ ਖੇਮ ਸਿੰਘ ਜੀ ਦਾ ਥੋੜ੍ਹੇ ਫਰਕ ਨਾਲ ਉਹਨਾਂ ਦੇ ਵੀ ਸਰੀਰ ਦਾ ਸੰਸਕਾਰ ਇੱਥੇ ਹੀ ਹੋਇਆ ਹੈ। ਤੇ ਇਸ ਦੀ ਹੋਰ ਸਾਨੂੰ ਵਧੇਰੇ ਜਾਣਕਾਰੀ ਸਾਨੂੰ ਬਾਬਾ ਅਜੀਤ ਸਿੰਘ ਜੀ ਨੇ ਦਿੱਤੀ ਹੈ। ਤੇ ਆਓ ਹੁਣ ਦਰਸ਼ਨ ਕਰਦੇ ਹਾਂ ਗੁਰੂ ਘਰ ਦੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਡਾ ਇੰਦਰਪਾਲ ਸਿੰਘ ਪੰਮਾਲੀ, Be Positive punjabi channel ਤੋਂ। ਅੱਜ ਆਪਾਂ ਪਹੁੰਚੇ ਹਾਂ ਪਿੰਡ ਹਿੰਮਤਪੁਰਾ। ਇੱਥੇ ਗੁਰੂ ਘਰ ਦੇ ਸੂਰਵੀਰ ਤੇ ਇਹਨਾਂ ਦੇ ਕਹਿੰਦੇ ਖੂਨ ਡੁੱਲ੍ਹਿਆ ਹੋਇਆ, ਸ਼ਹੀਦੀਆਂ ਪਾਈਆਂ ਹੋਈਆਂ ਉਰੇ। ਤੇ ਇਸ ਦੀ ਸ਼ਹੀਦੀਆਂ ਪਾਈਆਂ ਹੋਈਆਂ ਪੂਰਾ ਇਤਿਹਾਸ ਆਪਾਂ ਜਾਣਾਂਗੇ ਬਾਬਾ ਅਜੀਤ ਸਿੰਘ ਜੀ ਤੋਂ। ਅਜੀਤ ਸਿੰਘ ਜੀ ਨੂੰ, ਬਾਬਾ ਅਜੀਤ ਸਿੰਘ ਜੀ ਦੀ ਇੱਥੇ ਸੇਵਾ ਸੰਭਾਲ ਜ਼ਿੰਮੇਵਾਰੀ ਪੂਰੀ ਬਾਬਾ ਅਜੀਤ ਸਿੰਘ ਜੀ ਦੀ ਆ। ਮਿਲਦੇ ਹਾਂ ਬਾਬਾ ਅਜੀਤ ਸਿੰਘ ਜੀ ਨੂੰ। ਬਾਬਾ ਜੀ, ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਤਿਹ, ਹਾਂਜੀ।
ਬਾਬਾ ਜੀ, ਜਿਹੜੇ ਆਪਾਂ ਗੁਰੂ ਘਰ ਖੜ੍ਹੇ ਹਾਂ, ਇਸ ਗੁਰੂ ਘਰ ਦਾ ਪਹਿਲਾਂ ਨਾਮ ਦੱਸੋ, ਨਾਮ ਕੀ ਹੈ ਪੂਰਾ?
ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ, ਜੋ ਦੇਸਾਂ ਵਿਦੇਸਾਂ ਦੀਆਂ ਸੰਗਤਾਂ, ਇਹ ਇੰਦਰਪਾਲ ਸਿੰਘ ਜੀ ਜੋ ਲੁਧਿਆਣੇ ਤੋਂ ਇੱਥੇ ਆਏ ਨੇ, ਕਿਉਂਕਿ ਆਪਣਾ ਬਹੁਤ ਜਿਹੜਾ ਸਿੱਖ ਕੌਮ ਦਾ ਇਤਿਹਾਸ ਹੈ, ਬਹੁਤ ਅਜੇ ਛੁਪਿਆ ਪਿਆ ਹੈ। ਤੁਸੀਂ ਪੁੱਛਿਆ ਵੀ ਇਹ ਗੁਰਦੁਆਰਾ ਸਾਹਿਬ ਮਲ੍ਹੋ ਸ਼ਹੀਦ, ਪਿੰਡ ਹਿੰਮਤਪੁਰਾ ਭਾਗੀਕੇ।
ਅੱਛਾ ਜੀ।
ਮਲ੍ਹੋ ਸ਼ਹੀਦ ਤਾਂ ਪਿਆ ਨਾਂ, ਇੱਥੇ ਤੁਸੀਂ ਚੜ੍ਹਦੀ ਵਾਲੇ ਪਾਸੇ ਨਾ ਬਹੁਤ ਬੜਾ ਜੰਗਲ ਹੈ, ਝਿੜੀ ਕਹਿ ਲਓ, ਜੰਗਲ ਕਹਿ ਲਓ, ਉਹਦੇ ਵਿੱਚ ਪੁਰਾਣੇ ਮਲ੍ਹੇ ਨੇ ਬੇਰੀਆਂ ਦੇ।
ਠੀਕ ਹੈ।
ਬਹੁਤ ਚਾਰ ਮਲ੍ਹੇ ਆ, ਬਹੁਤ ਵੱਡੇ ਵੱਡੇ ਮਲ੍ਹੇ ਆ ਬੇਰੀਆਂ ਦੇ। ਤਾਂ ਕਰਕੇ ਇਹਦਾ ਨਾਂ ਮਲ੍ਹੋ ਸ਼ਹੀਦ ਪਿਆ ਹੋਇਆ। ਜਿਹੜਾ ਆਪਣਾ ਗੁਰਦੁਆਰਾ ਨੂੰ ਮਲ੍ਹੋ ਸ਼ਹੀਦ ਤਾਂ ਕਹਿੰਦੇ ਆ, ਬੇਰੀਆਂ ਦੇ ਮਲ੍ਹੇ ਆ।
ਬੇਰੀਆਂ ਮਲ੍ਹੇ ਕਰਕੇ ਮਲ੍ਹੋ ਸ਼ਹੀਦ ਕਹਿੰਦੇ ਆ।
ਉਹ ਮਲ੍ਹਿਆਂ ਕਰਕੇ ਉਹ ਫਿਰ ਮਲ੍ਹੋ ਸ਼ਹੀਦ ਹੀ ਨਾਂ ਪੈ ਗਿਆ।
ਠੀਕ ਹੈ ਜੀ।
ਹਾਂਜੀ।
ਇੱਥੇ ਕਿਹੜੇ ਬਾਬਾ ਜੀ ਸ਼ਹੀਦ ਹੋਏ ਸੀਗੇ, ਉਹਨਾਂ ਦਾ ਪੂਰਾ ਇਤਿਹਾਸ?
ਜੀ, ਜਿਹੜਾ ਆਪਣਾ ਆਪਾਂ ਸਾਰੇ ਜਾਣਦੇ ਹਾਂ ਵੀ 5 ਫਰਵਰੀ 1762 ਈਸਵੀ ਦਾ ਵੱਡਾ ਘੱਲੂਘਾਰਾ ਹੋਇਆ, ਜੋ ਅਹਿਮਦ ਸ਼ਾਹ ਅਬਦਾਲੀ ਨੇ 2 ਲੱਖ ਫੌਜ ਲੈ ਕੇ ਆਪਣੇ ਜਿਹੜਾ ਕੋਪਰ ਹੀੜੇ ਦੀ ਪਵਿੱਤਰ ਧਰਤੀ ਹੈ ਮਲੇਰਕੋਟਲੇ ਦੇ ਕੋਲ, ਉੱਥੇ ਢਾਬ ਆ, ਹੁਣ ਵੀ ਢਾਬ ਬਣੀ ਹੋਈ ਹੈ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਹਾਂਜੀ।
ਉੱਥੇ ਸਿੰਘ 70-75 ਹਜ਼ਾਰ ਦੀ ਗਿਣਤੀ ਵਿੱਚ ਪਰਿਵਾਰਾਂ ਸਮੇਤ ਬੈਠੇ। ਉਹਨੇ ਹਮਲਾ ਬੋਲ ਦਿੱਤਾ।
ਠੀਕ ਹੈ ਬਾਬਾ ਜੀ।
ਉੱਥੋਂ ਫਿਰ ਸਿੰਘ ਲੜਦੇ ਲੜਦੇ ਵੀ ਆਪਾਂ ਪਰਿਵਾਰ ਨੂੰ ਬਚਾਈਏ, ਨਿੱਕੇ ਨਿੱਕੇ ਬੱਚੇ ਵੀ ਸੀ ਉਹਨਾਂ ਵਿੱਚ, ਬਜ਼ੁਰਗ ਮਾਤਾਵਾਂ, ਬਜ਼ੁਰਗ ਪਿਤਾ, ਹਾਂਜੀ। ਤੇ ਕਈਆਂ ਦੇ ਤਾਂ ਗੋਦੀ ਦੇ ਸ਼ਿੰਗਾਰ ਬੱਚੇ, ਇਹੋ ਜਿਹੀਆਂ ਬੀਬੀਆਂ ਵਿੱਚ ਸਨ ਨਾਲ, ਕਿਉਂਕਿ ਸਾਰਾ ਪਰਿਵਾਰ ਸੀਗਾ।
ਠੀਕ ਹੈ ਜੀ।
ਉੱਥੇ ਫਿਰ ਜਦੋਂ ਬੜਾ ਘਮਸਾਨ ਦਾ ਯੁੱਧ ਹੋਇਆ, ਸਿੰਘਾਂ ਨੇ 12 ਮਿਸਲਾਂ ਇਕੱਠੀਆਂ ਹੋਈਆਂ ਹੋਈਆਂ ਤੇ ਉਹਨਾਂ ਨੇ ਐਂ ਜਿਵੇਂ ਚੱਕਰ ਵੀ ਬਣਾ ਲਿਆ, ਵਿਚਾਲੇ ਆਪਣੇ ਪਰਿਵਾਰ ਲੈ ਲਏ। ਲੜਦੇ ਲੜਦੇ ਇਹ ਕੁਤਬਾ, ਬਾਹਮਣੀਆਂ, ਮੂਮਾ, ਗਹਿਲਾਂ ਆ ਗਏ। ਗਹਿਲਾਂ ਪਤਾ ਲੱਗਿਆ ਵੀ ਨਾਲ ਹੀ ਪਿੰਡ ਹਠੂਰ ਹੈ, ਉੱਥੇ ਪਾਣੀ ਦੀ ਢਾਬ ਹੈ।
ਠੀਕ ਹੈ।
ਸਾਰਿਆਂ ਨੂੰ ਪਿਆਸ ਲੱਗੀ ਹੋਈ, ਪਾਣੀ ਦੀ ਢਾਬ ਤੇ ਰਾਤੋਂ ਰਾਤ ਸਿੰਘਾਂ ਨੇ ਕਬਜ਼ਾ ਕਰ ਲਿਆ। ਜਦੋਂ ਫਿਰ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਤੇ ਉੱਥੇ ਆ ਪਹੁੰਚੀਆਂ, ਸਿੰਘਾਂ ਨੇ ਡਟ ਕੇ ਮੁਕਾਬਲਾ ਕੀਤਾ। ਉੱਥੇ ਬੜਾ ਘਮਸਾਨ ਦਾ ਯੁੱਧ ਹੋਇਆ, ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਹਾਰ ਕੇ ਭੱਜ ਗਈਆਂ। ਉੱਥੇ ਜਿਸ ਸਥਾਨ ਤੇ ਆਪਾਂ ਖੜ੍ਹੇ ਹਾਂ, ਅਮਰ ਸ਼ਹੀਦ ਬਾਬਾ ਬਖਸ਼ੀਸ਼ ਸਿੰਘ ਜੀ, ਸਾਹਮਣੇ ਇਹਨਾਂ ਦਾ ਅੰਗੀਠਾ ਸਾਹਿਬ।
ਠੀਕ ਹੈ ਜੀ।
ਦਰਸ਼ਨ ਕਰ ਰਹੇ ਹੋ ਆਪ ਜੀ। ਉੱਥੇ ਬਾਬਾ ਜੀ ਦਾ ਸਾਂਝੇ ਵਾਰ ਦੇ ਨਾਲ ਲੜਦੇ ਲੜਦਿਆਂ ਦਾ ਜਿਹੜਾ ਸੀਸ ਹੈ, ਉਹ ਕੱਟਿਆ ਗਿਆ ਸੀ।
ਪਿੰਡ ਹਠੂਰ?
ਹਾਂ, ਪਿੰਡ ਹਠੂਰ, ਇੱਥੋਂ 8 ਕਿਲੋਮੀਟਰ ਪੈ ਜਾਂਦਾ।
ਠੀਕ ਹੈ।
ਆਪਣੇ ਸਥਾਨ ਤੋਂ। ਫਿਰ ਬਾਬਾ ਜੀ ਉੱਥੋਂ ਲੜਦੇ ਲੜਦੇ ਉਸੇ ਤਰ੍ਹਾਂ ਘੋੜੇ ਤੇ ਚੜ੍ਹਦੇ ਚੜ੍ਹਦੇ ਹੌਲੀ ਹੌਲੀ ਇਸ ਸਥਾਨ ਤੇ ਪਹੁੰਚੇ।
ਤੇ ਬਾਬਾ ਜੀ ਦਾ ਇਕੱਲਾ ਧੜ ਆ ਰਿਹਾ ਉਰੇ ਜੀ?
ਕੱਲਾ ਧੜ ਆ, ਸਿਰ, ਜਿਹੜਾ ਸਿਰ ਦਾ ਸੰਸਕਾਰ ਹੈ, ਉਹ ਹਠੂਰ ਕੀਤਾ। ਉੱਥੇ ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ।
ਅੱਛਾ ਜੀ।
ਗੁਰਦੁਆਰਾ ਭੋਗੀਆਣਾ ਸਾਹਿਬ ਪਿੰਡ ਹਠੂਰ ਬਣਿਆ ਹੋਇਆ। ਜਦੋਂ ਆਪਾਂ ਹਠੂਰ ਤੋਂ ਅਚਰਾਲ ਵੱਲ ਨੂੰ ਜਾਂਦੇ ਹਾਂ ਨਾ, ਹਾਂਜੀ। ਉਸ ਦਾਣਾ ਮੰਡੀ ਦੇ ਕੋਲ ਹੀ ਗੁਰਦੁਆਰਾ ਬਣਿਆ ਹੋਇਆ।
ਠੀਕ ਹੈ ਬਾਬਾ ਜੀ।
ਉੱਥੋਂ ਫਿਰ ਬਾਬਾ ਜੀ ਇੱਥੇ ਧੜ ਖੜ੍ਹ ਗਈ, ਆਪਣੇ ਘੋੜਾ ਖੜ੍ਹ ਗਿਆ, ਧੜ ਥੱਲੇ ਡਿੱਗ ਪਈ।
ਠੀਕ ਹੈ ਜੀ।
ਇੱਥੇ ਬੀਬੀਆਂ ਡੱਕੇ ਚੱਕਦੀਆਂ, ਉਹਨਾਂ ਨੇ ਯਾਨੀ ਕਿ ਪਿੰਡ ਦੱਸਿਆ ਹਿੰਮਤਪੁਰੇ। ਉੱਥੋਂ ਫਿਰ ਪਤਵੰਤੇ ਸੱਜਣ ਆਏ, ਉਹਨਾਂ ਨੇ ਧੜ ਦਾ ਸੰਸਕਾਰ ਕੀਤਾ ਤੇ ਮਿੱਟੀ ਬਣਾ ਦਿੱਤੀ। ਪਹਿਲਾਂ ਮਟੀਲੀ ਕਹਿੰਦੇ ਆ ਪੁਰਾਣੇ ਬਜ਼ੁਰਗ ਹੁਣ ਵੀ।
ਠੀਕ ਹੈ ਜੀ।
ਫਿਰ ਚਲੋ ਹੌਲੀ ਹੌਲੀ ਬਾਬਾ ਅਮਰ ਸਿੰਘ ਜੀ ਆਏ। ਤੇ ਇੱਕ ਫੌਜੀ ਸਾਹਿਬ ਬਾਬਾ ਭਾਈ ਕੁਲਦੀਪ ਸਿੰਘ ਜੀ, ਉਹ ਵੀ ਇੱਥੇ ਆਪਣੇ ਆਏ। ਉਦੋਂ ਬਾਅਦ ਸੱਚਖੰਡ ਵਾਸੀ ਬਾਬਾ ਕੁਲਦੀਪ ਸਿੰਘ ਜੀ, ਹਾਂਜੀ। ਉਹਨਾਂ ਨੇ ਫਿਰ 1982 ਤੋਂ ਸੇਵਾ ਸਾਂਭੀ।
ਠੀਕ ਹੈ ਜੀ।
ਇਹ ਉਹਨਾਂ ਨੇ ਸਾਰਾ ਦਰਬਾਰ ਸਾਹਿਬ, ਇਹ ਸਾਰੀ ਜਗ੍ਹਾ ਬਣਾਈ ਹੈ। ਤੇ ਇਸ ਕਰਕੇ ਮਹਾਂ ਫਿਰ ਸੰਗਤ ਬਹੁਤ ਜੁੜਦੀ ਹੈ। ਹੁਣ ਵੀ ਦਸਵੀਂ ਦਾ ਦਿਹਾੜਾ ਬਹੁਤ ਧੂਮ ਧਾਮ ਨਾਲ ਮਨਾਇਆ ਜਾਂਦਾ, ਹਜ਼ਾਰਾਂ ਲੋਕ ਇਕੱਠੇ ਹੁੰਦੇ ਆ। ਹਰ ਇੱਕ ਦਸਵੀਂ ਨੂੰ ਦੀਵਾਨ ਸਜਦੇ ਨੇ ਇੱਥੇ। ਬਾਕੀ ਗੁਰਮਤਿ ਵਿਦਿਆਲਿਆ ਸੱਚਖੰਡ ਵਾਸੀ ਬਾਬਾ ਕੁਲਦੀਪ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਛੋਟੇ ਬੱਚੇ ਤੁਸੀਂ ਦੇਖ ਹੀ ਰਹੇ ਹੋ, ਰਹਿੰਦੇ ਨੇ, ਪੜ੍ਹਦੇ ਨੇ। ਉਹਨਾਂ ਦਾ ਸਾਰਾ ਸਕੂਲ ਦਾ ਖਰਚਾ ਵੀ ਗੁਰੂ ਘਰ ਕਰ ਰਿਹਾ।
ਠੀਕ ਹੈ ਜੀ।
ਬੱਚੇ ਸੰਥਿਆ ਕਰਦੇ ਆ, ਬੱਚੇ ਦੋਨੋਂ ਟਾਈਮ ਕੀਰਤਨ ਕਰਦੇ ਆ।
ਅੱਛਾ ਜੀ।
ਹਾਂਜੀ।
ਇਹ ਇੱਥੇ ਕਿਹੜੇ ਕਿਹੜੇ ਦਿਹਾੜੇ ਮਨਾਏ ਜਾਂਦੇ?
ਇੱਥੇ ਆਪਾਂ ਮੰਨ ਸਾਰੇ ਗੁਰੂਆਂ ਦੇ ਤਿਉਹਾਰ ਹੀ ਮਨਾਏ ਜਾਂਦੇ ਆ। ਬਾਕੀ ਮੇਨ ਦਾ ਜਿਹੜਾ ਹੈ ਬੰਦੀ ਛੋੜ ਦਿਵਸ ਮਨਾਇਆ ਜਾਂਦਾ, ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਗੁਰਪੁਰਬ, ਗੁਰੂ ਨਾਨਕ ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ, ਸਾਰੇ ਹੀ ਆਪਾਂ ਮਨਾਉਂਦੇ ਹਾਂ ਦਿਹਾੜੇ। ਬਾਕੀ ਮੇਨ ਜਿਵੇਂ ਆਪਾਂ ਹਰ ਇੱਕ ਦਸਵੀਂ ਦਾ ਦਿਹਾੜਾ ਆਪਾਂ ਮਨਾਉਂਦੇ ਹਾਂ।
ਹਾਂਜੀ।
ਹਰ ਇੱਕ ਦਸਵੀਂ ਨੂੰ ਇਕੱਠ ਹੁੰਦਾ ਬੜਾ, ਸੰਗਤਾਂ ਜੁੜਦੀਆਂ ਨੇ।
ਹਰ ਦਸਵੀਂ ਨੂੰ ਜੀ।
ਹਾਂਜੀ।
ਤੇ ਬਾਬਾ, ਇੱਕ ਬਾਬਾ ਖੀਮ ਸਿੰਘ ਜੀ ਦੀ ਜਗ੍ਹਾ ਵੀ ਦੇਖੀ ਸੀ ਰਸਤੇ 'ਚ।
ਹਾਂ, ਉਹ ਗੁਰਦੁਆਰਾ ਭਰੋਆਣਾ ਸਾਹਿਬ ਹੈ।
ਹਾਂਜੀ।
ਉਹ ਵੀ ਉਹਨਾਂ ਦਾ, ਉਹ ਵੀ ਉੱਥੋਂ ਹਠੂਰ ਤੋਂ ਹੀ ਲੜਦੇ ਲੜਦੇ ਬਾਬਾ ਜੀ ਦੇ ਨਾਲ ਹੀ ਉਹਨਾਂ ਦਾ ਜਿਹੜਾ ਸਰੀਰ ਆ ਉੱਥੇ ਠੰਡਾ ਹੋਇਆ।
ਅੱਛਾ ਜੀ।
ਉਹ ਉਹਨਾਂ ਨੇ ਉੱਥੇ ਸ਼ਹੀਦੀ ਪ੍ਰਾਪਤ ਹੋਈ।
ਯਾਨੀ ਉਹਨਾਂ ਦੇ ਆਪਾਂ ਅਗਲੀ ਵਾਰ ਹੋਏ ਹੋਏ ਸੀਗੇ।
ਹਾਂਜੀ ਹਾਂ, ਫੱਟੜ ਹੋਏ ਸੀਗੇ ਬਹੁਤ, ਕਿਉਂਕਿ 35,000 ਸਿੰਘ ਸ਼ਹੀਦ ਹੋਇਆ, ਅਨੇਕਾਂ ਫੱਟੜ ਵੀ ਹੋਏ ਹੋਣਗੇ।
ਠੀਕ ਹੈ ਜੀ। ਉਹਨਾਂ ਇਹ ਉਹ ਉੱਥੇ ਆ ਕੇ ਆਪਣੇ ਪ੍ਰਾਣ ਤਿਆਗ ਉੱਥੇ ਉਹ ਜਗ੍ਹਾ ਤੇ ਆ ਕੇ, ਉਹਨਾਂ ਦਾ ਫਿਰ ਸੰਸਕਾਰ ਉਹ ਜਗ੍ਹਾ ਤੇ ਹੁੰਦਾ?
ਹਾਂਜੀ, ਹਾਂਜੀ, ਉਹਨਾਂ ਨੇ ਉੱਥੇ ਸੰਸਕਾਰ ਉਹਨਾਂ ਦਾ ਉੱਥੇ ਕੀਤਾ।
ਇਹਨਾਂ ਦਾ ਸੰਸਕਾਰ ਇੱਥੇ ਹੁੰਦਾ?
ਇੱਥੇ ਕੀਤਾ, ਧੜ ਦਾ ਸੰਸਕਾਰ ਉਰੇ ਕੀਤਾ।
ਤੇ ਬਾਬਾ ਜੀ, ਹੋਰ ਆਪਾਂ ਯਾਨੀ ਕਿ ਚਲੋ ਤੁਸੀਂ ਇਹ ਹੋਰ ਆਪਾਂ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਲਈ ਹੋਰ ਗੁਰੂ ਘਰ ਕੀ ਕੀ ਉਪਰਾਲੇ ਕਰਦਾ ਜੀ?
ਬਸ ਮੇਨ ਹੈ ਵੀ ਜਿਹੜਾ ਕੋਈ ਬੱਚਾ ਵੀ ਨਹੀਂ ਪੜ੍ਹ ਸਕਦਾ, ਪਹਿਲਾਂ ਤਾਂ ਅੱਜ ਕੱਲ੍ਹ ਕਿਉਂਕਿ ਗੁਰਬਾਣੀ ਨਾਲ ਪੜ੍ਹਾਈ ਵੀ ਜ਼ਰੂਰੀ ਹੈ। ਜਿੱਥੇ ਪਰਮਾਰਥਕ ਵਿੱਦਿਆ ਆਪਾਂ ਕਹਿੰਦੇ ਆ, ਉੱਥੇ ਦੁਨਿਆਵੀ ਵਿੱਦਿਆ ਵੀ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਬੱਚਿਆਂ ਨੂੰ, ਜਿਹੜਾ ਬੱਚਾ ਕੋਈ ਨਹੀਂ ਪਰਿਵਾਰ ਪੜ੍ਹਾ ਸਕਦਾ, ਉਹਨਾਂ ਨੂੰ ਆਪਾਂ ਉਹ ਸਕੂਲ ਵੀ ਪੜ੍ਹਾਉਂਦੇ ਆ। ਅਤੇ ਬੱਚਿਆਂ ਨੂੰ ਸੰਸਥਾ ਆ ਅਤੇ ਕੀਰਤਨ 15-20 ਬੱਚੇ ਜਿਹੜੇ ਆਪਾਂ ਪੜ੍ਹਾ ਰਹੇ ਹਾਂ।
15 ਬੱਚੇ ਪੜ੍ਹਾ ਰਹੇ ਹੋ।
ਹਾਂਜੀ, ਸਾਰਾ ਖਰਚਾ ਉਹ ਗੁਰੂ ਘਰ ਕਰ ਰਹੇ ਆ।
ਹੋਰ ਵਾਤਾਵਰਨ ਨੂੰ ਸੰਭਾਲਣ ਲਈ ਗੁਰੂ ਘਰ ਕੁਝ ਉਪਰਾਲੇ ਕਰ ਰਿਹਾ ਹੈ?
ਹਾਂਜੀ, ਇਹਦੇ ਵਿੱਚ ਵੀ ਐਤਕੀਂ ਬਹੁਤ ਸਾਰੇ ਪੰਜਾਬ ਨੇ, ਬਹੁਤ ਸੰਸਥਾਵਾਂ ਨੇ ਹੰਭਲਾ ਮਾਰਿਆ। ਪਰ ਆਪਾਂ ਵੀ ਇੱਥੇ ਜਿਹੜੀ ਝਿੜੀ ਹੈ, ਮੈਂ ਤੁਸੀਂ ਦਰਸ਼ਨ ਕਰਾਇਓ, ਦਿਖਾਇਓ, ਉੱਥੇ ਆਪਾਂ 1300 ਬੂਟਾ ਹੁਣ ਲਾਇਆ ਨਵਾਂ।
1300 ਬੂਟਾ ਨਵਾਂ ਲਾਇਆ।
ਹਾਂਜੀ, ਵੀ ਜਿਹਦੇ ਵਿੱਚ ਜੰਡ ਨੇ, ਕਿੱਕਰਾਂ ਨੇ, ਟਾਹਲੀਆਂ ਨੇ, ਜਾਮਣਾਂ ਨੇ, ਹੋਰ ਵੀ ਅਨੇਕਾਂ ਬਾਗ ਵੀ ਲਾਇਆ ਹੋਇਆ ਆਪਣਾ।
ਠੀਕ ਹੈ ਜੀ।
ਉਹ ਵੱਖਰਾ ਬਾਗ ਲੱਗਿਆ ਹੋਇਆ ਜਿਹਦੇ ਵਿੱਚ ਅੰਬ ਨੇ, ਸੇਬ ਨੇ, ਨਾਸ਼ਪਾਤੀਆਂ ਨੇ, ਸੰਤਰੇ ਨੇ, ਨਿੰਬੂ ਨੇ, ਹੋਰ ਵੀ ਕਿੰਨੇ ਹੀ ਫਲਦਾਰ ਬੂਟੇ ਲਾਏ ਹੋਏ ਨੇ ਆਪਣੇ। ਬਾਕੀ ਆਪਾਂ ਇੱਥੇ 500-600 ਬੂਟਾ ਉਹ ਵੰਡਿਆ ਵੀ ਆ।
ਵੰਡਿਆ ਵੀ ਆ।
ਹਾਂਜੀ।
ਇਹ ਤੁਸੀਂ 1300 ਬੂਟੇ ਕਹਿ ਰਹੇ ਹੋ ਕਿ 1300 ਬੂਟੇ ਲਾਏ, ਇਹਦੇ ਲਈ ਜ਼ਮੀਨ ਵੀ ਕਾਫੀ ਚਾਹੀਦੀ ਹੋਣੀ।
ਹਾਂਜੀ, ਫਿਰ ਆਪਣੇ 7 ਕਿੱਲੇ ਜ਼ਮੀਨ ਹੈ ਉੱਥੇ।
7 ਕਿੱਲੇ ਜ਼ਮੀਨ ਵਿੱਚ।
ਜਿਹੜੇ ਪੁਰਾਣੇ ਜੰਗ ਦਰਖਤ ਖੜੇ ਆ, ਜਿਹਨੇ ਜੋ ਦਰਖਤ ਸੁੱਕ ਗਏ, ਜਿੱਥੇ ਜਗ੍ਹਾ ਖਾਲੀ ਪਈ ਸੀ, ਆਪਾਂ ਸਾਰੇ ਉਹ ਬੂਟੇ ਲਾਏ ਨੇ।
ਹਾਂਜੀ। ਬੂਟੇ ਲਾਏ ਜੀ।
ਹਾਂਜੀ।
ਜਿਵੇਂ ਕਹਿ ਲਈ ਬੱਚਿਆਂ ਨੂੰ ਸੰਭਾਲਿਆ ਜਾਂਦਾ ਵਾ।
ਬਿਲਕੁਲ।
ਤੇ ਨਾਲ ਵਾਤਾਵਰਨ ਨੂੰ ਸੰਭਾਲਿਆ ਜਾਂਦਾ।
ਹਾਂਜੀ ਹਾਂਜੀ, ਬਾਕੀ ਉਹ ਵੀ ਕੋਈ ਵੀ ਗਰੀਬ ਗੁਰਬਾ ਉਹਦੀ ਹੈਲਪ ਕੀਤੀ ਜਾਂਦੀ ਹੈ, ਜਿਵੇਂ ਕਿ ਹੜ੍ਹ ਪੀੜਤ ਆਪਾਂ ਕੋਈ ਅੱਗੇ ਆਪਾਂ ਦੇ ਜਾਣਦੇ ਹਾਂ ਵੀ ਪਹਿਲਾਂ ਕਿੰਨੇ ਹੜ੍ਹ ਆਏ, ਉਦੋਂ ਵੀ ਆਪਾਂ ਬਹੁਤ ਗੁਰੂ ਘਰੋਂ ਇੱਥੋਂ ਰਾਸ਼ਨ ਦੀ ਸੇਵਾ ਕੀਤੀ। ਕਿਸਾਨੀ ਮੋਰਚਾ ਲੱਗਿਆ, ਉਹਦੇ ਵਿੱਚ ਵੀ ਬੜੀ ਗੁਰੂ ਘਰ ਬੰਨੀਓਂ ਹੈਲਪ ਹੋਈ ਹੈ। ਬਾਲਣ ਕਰਕੇ, ਰਾਸ਼ਨ ਕਰਕੇ। ਆਪਾਂ ਜੋ ਵੀ ਕਿਤੇ ਵੀ ਰੱਬ ਨਾ ਕਰੇ ਕੁਦਰਤੀ ਆਫਤ ਆਉਂਦੀ ਹੈ ਤਾਂ ਗੁਰੂ ਘਰ ਮੂਹਰੇ ਖੜਾ ਕਰਦੇ ਹਾਂ ਆਪਾਂ ਸਾਰਾ।
ਆਪਾਂ ਜੋ ਸੰਗਤ ਦਾ ਸਹਿਯੋਗ ਤਾਂ ਹੁੰਦਾ ਹੀ ਆ, ਆਪਣੇ ਗੁਰੂ ਘਰ ਨੂੰ ਕਿਹੜੇ ਕਿਹੜੇ ਪਿੰਡ ਦੀ ਸੰਗਤ ਦਾ ਸਹਿਯੋਗ ਮਿਲਦਾ ਜ਼ਿਆਦਾਤਰ?
ਵੈਸੇ ਤਾਂ ਹਿੰਮਤਪੁਰਾ, ਭਾਗੀਕੇ, ਹੁਣ ਸਾਰਾ ਇਲਾਕਾ ਹੀ, ਮਾਸੀਕੇ, ਬਿਲਾਸਪੁਰ, ਇੱਧਰ ਰਾਮਗੜ੍ਹ, ਇੱਧਰ ਆਪਣੇ ਜਿੰਨੋਂ ਜੋ ਵੀ ਇਲਾਕਾ ਇੱਥੇ ਸਾਰਾ, ਸੈਦੋਕੇ, ਤਲਵੰਡੀ, ਆਪਣੇ ਨਿਹਾਲ ਸਿੰਘ ਵਾਲਾ, ਬਹੁਤ ਜ਼ਿਆਦਾ ਸੰਗਤਾਂ ਦਾ ਸਹਿਯੋਗ ਹੈ। ਕਿਉਂਕਿ ਪਹਿਲਾਂ ਪਤਾ ਨਹੀਂ ਸੀ ਵੀ ਇਹ ਸਥਾਨ ਕਿਹੜਾ ਵਾ, ਕਿਵੇਂ ਆ। ਹੁਣ ਲੋਕਾਂ ਨੂੰ ਆਪਣੇ ਮੀਡੀਆ ਜ਼ਰੀਏ ਪਤਾ ਲੱਗਦਾ।
ਠੀਕ ਹੈ ਜੀ।
ਵੀ ਬਾਬਾ ਬਖਸ਼ੀਸ਼ ਸਿੰਘ ਦਾ ਸਥਾਨ ਹੈ, ਬਹੁਤ ਵੱਡਾ ਸਥਾਨ ਬਣਿਆ ਹੋਇਆ ਹੈ। ਸੰਗਤਾਂ ਬਹੁਤ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ ਨੇ। ਜਿਹੜੇ NRI ਵੀਰ ਨੇ ਬਾਹਰ ਬੱਚੇ ਨੇ, ਸਾਡੇ ਪਰਿਵਾਰ ਨੇ, ਉਹਨਾਂ ਦਾ ਵੀ ਬਹੁਤ ਜ਼ਿਆਦਾ ਸਾਨੂੰ ਸਹੂਲਤ ਆ ਉਹਨਾਂ ਦੀ, ਬੜੀ ਉਹ ਸਹਾਇਤਾ ਕਰਦੇ ਆ। ਮਾਇਕ ਤੌਰ ਤੇ ਵੀ ਤਨ ਮਨ ਧਨ ਨਾਲ ਸੇਵਾ ਬੜੀ ਕਰਦੇ ਆ।
ਜਨਮ?
ਬਾਬਾ ਜੀ ਦਾ ਜਨਮ ਹੈ ਰੁੜਕੇ ਕਲਾਂ ਨਗਰ, ਜ਼ਿਲ੍ਹਾ ਜਲੰਧਰ।
ਠੀਕ ਹੈ ਜੀ।
ਉੱਥੇ ਇਹਨਾਂ ਦਾ 1706 ਈਸਵੀ ਦਾ ਜਨਮ ਹੋਇਆ ਤੇ ਪਿਤਾ ਸਤਿਕਾਰਯੋਗ ਬਾਬਾ ਗੁਲਾਬ ਸਿੰਘ ਜੀ ਅਤੇ ਮਾਤਾ ਦੇਸ ਕੌਰ ਜੀ। 9 ਨਵੰਬਰ ਨੂੰ ਇਹਨਾਂ ਦਾ 1706 ਈਸਵੀ ਦਾ ਜਨਮ ਦਿਹਾੜਾ ਹੈ। ਆਪਾਂ ਉੱਥੇ ਮਨਾਉਂਦੇ ਜੀ। ਉਰੋਂ ਸੰਗਤਾਂ ਬਹੁਤ ਜਾਂਦੀਆਂ ਨੇ। ਰੁੜਕਾ ਕਲਾਂ, ਜਲੰਧਰ, ਜ਼ਿਲ੍ਹਾ ਜਲੰਧਰ।
ਰੁੜਕਾ ਕਲਾਂ, ਜ਼ਿਲ੍ਹਾ ਜਲੰਧਰ ਜੀ।
ਹਾਂਜੀ, ਹਾਂਜੀ।
ਉੱਥੇ ਜਨਮ ਸਥਾਨ ਬਾਬਾ ਜੀ।
ਹਾਂਜੀ, ਜਨਮ ਸਥਾਨ ਉੱਥੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਬਾਬਾ ਜੀ,
ਤੁਹਾਡਾ ਵੀ ਆਇਆਂ ਦਾ ਬਹੁਤ ਬਹੁਤ ਧੰਨਵਾਦ।
ਤੁਸੀਂ ਸਾਨੂੰ ਸਮਾਂ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।